ਪਰ ਜਿਨ੍ਹਾਂ ਘਰਾਂ 'ਚ ਸੰਸਕਾਰ ਚੰਗੇ ਆ ਨਾ, ਉਹ ਐਸ ਯੁੱਗ ਵਿੱਚ ਵੀ ਆਪਣੇ ਮਾਂ-ਬਾਪ ਦੀ ਇੱਜ਼ਤ ਕਰਦੇ ਆ। ਪਰ ਤੁਹਾਨੂੰ ਇਦਾਂ ਦੇ ਪਰਿਵਾਰ ਲੱਭਣੇ, ਬੋਲੋ ਪਿਆਰਿਓ ਜੀ, ਬਹੁਤ ਔਖੇ ਨੇ। ਉਂਗਲਾਂ ਤੇ ਗਿਣਨ ਵਾਲੇ, ਇੰਜ ਕਹਿ ਲਓ ਵੀ ਉਹਨਾਂ ਦੇ ਘਰਾਂ ਸਵਰਗ ਹੈ, ਬੈਕੁੰਠ ਆ। ਜਿਨ੍ਹਾਂ ਘਰਾਂ ਦੇ ਵਿੱਚ ਬੱਚੇ ਆਪਣੇ ਮਾਂ-ਬਾਪ ਦੀ ਰੱਜ ਕੇ ਰਿਸਪੈਕਟ ਕਰਦੇ ਆ, ਇੱਜ਼ਤ ਕਰਦੇ ਆ, ਮਾਂ-ਬਾਪ ਦੀ ਗੱਲ ਸੁਣਦੇ ਆ, ਸਲਾਹਾਂ ਕਰਦੇ ਆ, ਬੈਠ ਕੇ ਵਿਚਾਰ ਕਰਦੇ ਆ, ਬਹੁਤ ਚੰਗੀ ਗੱਲ ਹੈ, ਹੋਣਾ ਵੀ ਚਾਹੀਦਾ। ਗੁਰੂ ਰਾਮਦਾਸ ਪਿਤਾ ਮਹਾਰਾਜ ਜੀ, ਥੋੜ੍ਹੀ ਜਿਹੀ ਆਵਾਜ਼ ਘੱਟ ਕਰਦੇ ਹੋ ਜੀ। ਗੁਰੂ ਰਾਮਦਾਸ ਪਿਤਾ ਮਹਾਰਾਜ ਬਖਸ਼ਿਸ਼ ਕਰਦੇ ਆ, ਕਹਿੰਦੇ ਅੱਗੋਂ ਦੇ ਸੱਤ, ਘੱਟ ਕਰ ਦੋ ਆਵਾਜ਼, ਅੱਗੋਂ ਦੇ ਸੱਤ ਭਾਉ ਨਾ ਦਿਚੈ। ਅੱਗੋਂ ਦੇ ਸੱਤ, ਜਿਨ੍ਹਾਂ ਨੂੰ ਬਾਣੀ ਆਉਂਦੀ ਨਾਲ ਨਾਲ ਪੜੋ ਜੀ, ਅੱਗੋਂ ਦੇ ਸੱਤ ਭਾਉ ਨਾ ਦਿਚੈ, ਪਿੱਛੋਂ ਦੇ ਆਖਿਆ ਕੰਮ ਨਾ ਹੋਵੇ। ਕਹਿੰਦੇ ਗੁਰੂ ਨੇ ਕੋਈ ਗੱਲ ਕਹੀ, ਇਹਨੂੰ ਆਪਾਂ ਸੌਖੀ ਐਗਜ਼ਾਮਪਲ ਲਈਏ। ਕਈ ਵਾਰੀ ਘਰ ਦੇ ਵਿੱਚ ਨਾ ਦਾਦਾ ਬੈਠਾ ਹੁੰਦਾ ਹੈ, ਚਾਚਾ ਬੈਠਾ ਹੈ, ਤਾਇਆ ਬੈਠਾ ਹੈ, ਪਿਤਾ ਬੈਠਾ। ਉਹਨੇ ਆਪਣੇ ਪੁੱਤਰ ਨੂੰ ਆਵਾਜ਼ ਮਾਰੀ, ਕਹਿੰਦਾ ਬੇਟਾ ਇੱਧਰ ਆ। ਕਹਿੰਦਾ ਪੁੱਤਰ ਹੁਣ ਤੂੰ ਵੈਸੇ ਜਵਾਨੀ 'ਚ ਪੈਰ ਰੱਖਿਆ, ਤੂੰ ਬਾਹਰ ਨਿਕਲਿਆ, ਮੈਨੂੰ ਮਾੜਾ ਜਿਹਾ ਪਤਾ ਲੱਗਾ ਜਿਨ੍ਹਾਂ ਲੋਕਾਂ ਨਾਲ ਤੂੰ ਤੁਰਿਆ ਫਿਰਦਾ ਇਹਨਾਂ ਉਹ ਬੰਦੇ ਚੰਗੇ ਨਹੀਂ ਹੈਗੇ। ਕਈ ਵਾਰੀ ਆਪਣੇ ਵੱਡੇ ਕਹਿੰਦੇ ਆ ਨਾ ਆਪਾਂ ਨੂੰ ਕਿ ਪੁੱਤ ਜਿਨ੍ਹਾਂ ਨਾਲ ਤੂੰ ਤੁਰਿਆ ਫਿਰਦਾ ਉਹ ਬੰਦੇ ਚੰਗੇ ਨਹੀਂ ਹੈਗੇ। ਅੱਛਾ ਬਾਪੂ ਕਿਉਂ ਕਹਿੰਦਾ ਭਲਾ ਪਿਓ? ਕਿਉਂਕਿ ਉਹਦਾ ਆਪਣਾ ਇੱਕ ਤਜਰਬਾ ਹੈ, ਉਹ ਆਪਣੇ ਤਜਰਬੇ 'ਚੋਂ ਇਹ ਗੱਲ ਕਹਿ ਰਿਹਾ ਤੇ ਉਹ ਆਪਣੇ ਬੱਚੇ ਦਾ ਨੁਕਸਾਨ ਨਹੀਂ ਕਰਨਾ ਚਾਹੁੰਦਾ। ਅੱਛਾ ਬੱਚਾ ਜਿਹੜਾ ਵੱਡਾ ਹੁਣ ਹੋ ਰਿਹਾ ਵਾ, ਉਹ ਆਪਣਾ ਬਿਜ਼ਨਸ ਸਾਂਝਾ ਜਿਨ੍ਹਾਂ ਨਾਲ ਕਰ ਰਿਹਾ, ਕੰਮਕਾਰ ਸ਼ੁਰੂ ਕਰ ਰਿਹਾ। ਦਾਦੇ ਨੇ ਆਖਿਆ ਦਾ ਪੁੱਤ ਜਿਨ੍ਹਾਂ ਨਾਲ ਤੂੰ ਤੁਰਿਆ ਫਿਰਦਾ ਨਾ ਉਹ ਇਨਸਾਨ ਚੰਗੇ ਨਹੀਂ ਹੈਗੇ, ਉਹ ਤੇਰਾ ਨੁਕਸਾਨ ਕਰਨਗੇ ਆਉਣ ਵਾਲੇ ਸਮੇਂ 'ਚ। ਮੈਨੂੰ ਪਤਾ ਲੱਗਾ ਕਿ ਤੂੰ ਕੋਈ ਕਾਰੋਬਾਰ ਸ਼ੁਰੂ ਕਰਨ ਲੱਗਾ ਉਹਨਾਂ ਨਾਲ। ਤੇ ਅੱਗੇ ਉਹ ਬੱਚੇ ਨੇ ਇੱਕ ਜਵਾਬ ਦਿੱਤਾ, ਕਹਿੰਦੇ ਪਿਤਾ ਜੀ ਤੁਹਾਡੀ ਉਮਰ ਹੋਰ ਸੀ, ਸਾਡੀ ਉਮਰ ਹੁਣ ਹੋਰ ਹੈ। ਜ਼ਰੂਰੀ ਨਹੀਂ ਜਿਹੜੇ ਤੁਹਾਡੇ ਵੇਲੇ ਮਾੜੇ ਹੋਣਗੇ ਸਾਡੇ ਵੇਲੇ ਵੀ ਮਾੜੇ ਹੋਣਗੇ। ਹੁਣ ਉਹ ਬੰਦੇ ਸੁਧਰ ਗਏ ਨੇ, ਮੈਂ ਉਹਨਾਂ ਨੂੰ ਬਹੁਤ ਚੰਗੀ ਤਰ੍ਹਾਂ ਜਾਣਦਾ। ਹੋ ਸਕਦਾ ਉਹਨੇ ਇੱਕ ਦੋ ਦਿਨ ਗੁੱਸਾ ਵੀ ਕੀਤਾ ਆਪਣੇ ਪਿਤਾ ਦੀ ਗੱਲ ਦਾ, ਦਾਦੇ ਦੀ ਗੱਲ ਦਾ ਗੁੱਸਾ ਵੀ ਕੀਤਾ। ਕਹਿੰਦਾ ਠੀਕ ਹੈ ਪੁੱਤ, ਜ਼ਿੰਦਗੀ ਤੇਰੀ, ਮੇਰਾ ਫਰਜ਼ ਸੀ ਤੈਨੂੰ ਸਮਝਾਉਣਾ। ਪਰ ਆਵਾਜ਼ ਆ ਰਹੀ ਹੈ ਜੀ ਕੋਈ। ਉਹ ਆਪਣੀ ਰਫ਼ਤਾਰ ਦੇ ਨਾਲ ਬੱਚਾ ਜ਼ਿੰਦਗੀ ਜੀਈ ਜਾਂਦਾ ਹੈ, ਕੰਮ ਚੱਲੀ ਜਾਂਦਾ, ਪਰ ਇੱਕ ਵਕਤ ਆਇਆ ਜਦੋਂ ਇੰਨਾ ਨੁਕਸਾਨ ਹੋਣ ਤੋਂ ਬਾਅਦ ਉਹ ਬੱਚਾ ਅੱਜ ਚਿਹਰਾ ਲਟਕਾ ਕੇ ਘਰ 'ਚ ਤੁਰਿਆ ਫਿਰਦਾ ਹੈ। ਦਰਵਾਜ਼ੇ ਬੰਦ ਕਰ ਦਿਓ ਜੀ, ਇੱਧਰ ਦੀ ਸੰਗਤ ਨੇ ਆ ਜਾਣਾ, ਕੋਈ ਨਹੀਂ। ਆਹ ਦਰਵਾਜ਼ੇ ਆਹ ਵੀ ਬੰਦ ਕਰ ਦਿਓ, ਇੱਧਰ ਦੀ ਸੰਗਤ ਆ ਜਾਊਗੀ। ਹੁਣ ਧਿਆਨ ਨਾਲ ਸੁਣਿਓ ਸਾਧ ਸੰਗਤ ਜੀ, ਕਿਉਂਕਿ ਅੱਜ ਅਸੀਂ ਗੁਰਮਤਿ ਤੋਂ ਬਹੁਤ ਦੂਰ ਚਲੇ ਗਏ, ਅੱਜ ਖਲਾਅ ਬਹੁਤ ਪੈਦਾ ਹੋ ਗਿਆ। ਕਿਉਂਕਿ ਅੱਜ ਇਨਸਾਨ ਇਨਸਾਨ ਪੈਸਾ ਕਾਹਦੇ ਲਈ ਕਮਾਉਂਦਾ? ਸੁੱਖ ਲਈ। ਦੇਸ਼ ਤੋਂ ਪ੍ਰਦੇਸ਼ ਜਾਂਦਾ ਹੈ, ਪਿੰਡ ਤੋਂ ਸ਼ਹਿਰ ਜਾਂਦਾ ਹੈ, ਕਾਰੋਬਾਰ ਕਰਦਾ ਕਾਹਦੇ ਲਈ? ਹਰ ਇੱਕ ਬੰਦੇ ਨੂੰ ਪੁੱਛੋ ਕਾਹਦੇ ਲਈ, ਕਹਿੰਦਾ ਮੇਰਾ ਬੁਢੇਪਾ ਸੌਖਾ ਲੰਘ ਜਾਏ।
ਹੁਣ ਜਦੋਂ ਬਾਪ ਨੇ ਆਪਣੇ ਪੁੱਤਰ ਦਾ ਚਿਹਰਾ ਲਮਕਿਆ ਹੋਇਆ ਵੇਖਿਆ ਨਾ, ਕਿਉਂਕਿ ਜਿਹੜੇ ਘਰ 'ਚ ਪੈਦਾ ਹੋਏ ਹੁੰਦੇ ਨੇ ਉਹਦੇ ਚਿਹਰਿਆਂ ਤੋਂ ਅੰਦਾਜ਼ਾ ਲਾ ਲੈਂਦੇ ਬੱਚੇ ਨੂੰ ਕੋਈ ਪ੍ਰੋਬਲਮ ਆ ਵੀ ਇਹ ਖੁਸ਼ ਨਹੀਂ ਹੈਗਾ। ਉਹਨੇ ਬੜੇ ਪਿਆਰ ਨਾਲ ਬਿਠਾਇਆ ਕੋਲ, ਕਹਿੰਦਾ ਪੁੱਤ ਕੀ ਗੱਲ, ਪਰੇਸ਼ਾਨ ਲੱਗਦਾ ਤੂੰ? ਕਹਿੰਦਾ ਕੀ ਦੱਸਾਂ ਪਾਪਾ ਜੀ, ਗੱਲ ਉਹੀ ਹੋਈ ਜਿਹੜੀ ਗੱਲ ਤੋਂ ਤੁਸੀਂ ਮੈਨੂੰ ਰੋਕਦੇ ਸੀ, ਮੇਰਾ ਬੜਾ ਵੱਡਾ ਨੁਕਸਾਨ ਹੋ ਗਿਆ। ਉਹ ਬੰਦੇ ਵਾਕਿਆ ਮਾੜੇ ਨਿਕਲੇ। ਪਰ ਅੱਗੇ ਉਹ ਬਾਪੂ ਨੇ ਬੜੀ ਪਿਆਰੀ ਗੱਲ ਕਹੀ, ਕਹਿੰਦਾ ਪੁੱਤ ਹੁਣ ਪਛਤਾਉਣ ਦਾ ਬੋਲੋ ਜੀ ਕੀ ਫਾਇਦਾ, ਹੁਣ ਤੇ ਨੁਕਸਾਨ ਕਰਾ ਬੈਠਾ, ਅਜੇ ਵੀ ਕੁਝ ਨਹੀਂ ਵਿਗੜਿਆ। ਪੁਰਾਣੇ ਬਜ਼ੁਰਗ ਇੱਕ ਸ਼ਬਦ ਆਂਦੇ ਸੀ, ਡੁੱਲਿਆਂ ਬੇਰਾਂ ਦਾ ਕੁਝ ਨਹੀਂ ਵਿਗੜਿਆ, ਅੱਗੇ ਤੁਰ ਪਓ। ਤੇ ਇੱਕ ਸ਼ਬਦ ਹੋਰ ਬੋਲਦੇ ਹੁੰਦੇ, ਸਵੇਰ ਦਾ ਭੁੱਲਿਆ ਉਹਨੂੰ ਭੁੱਲਿਆ ਨਹੀਂ ਕਹਿੰਦੇ, ਪਰ ਜਿਹੜਾ ਸਵੇਰ ਦਾ ਭੁੱਲਿਆ ਮੁੜ ਕੇ ਵਾਪਸ ਆਵੇ ਹੀ ਨਾ, ਫੇਰ ਨੁਕਸਾਨ ਆ। ਹੁਣ ਮੈਂ ਇਹ ਉਦਾਹਰਨ ਦੁਨਿਆਵੀ ਤਾਂ ਦਿੱਤੀ, ਗੱਲ ਆਪਾਂ ਕਰ ਰਹੇ ਬਾਣੀ ਦੀ, ਤੇ ਬਾਣੀ 'ਚ ਹਰ ਗੱਲ ਦਾ ਜਵਾਬ ਹੈ। ਗੁਰੂ ਰਾਮਦਾਸ ਪਿਤਾ ਮਹਾਰਾਜ ਕਹਿੰਦੇ ਨੇ, ਅੱਗੋਂ ਦੇ ਸਤ ਭਾਉ ਨਾ ਦਿੱਚੈ। ਜਦੋਂ ਗੁਰੂ ਨੇ ਗੱਲ ਕਹੀ ਸਿੱਖ ਨੂੰ, ਤੇ ਸਿੱਖ ਨੇ ਕਿਹਾ ਮਹਾਰਾਜ, ਜਿਵੇਂ ਅੱਜ ਦੇ ਸਮੇਂ 'ਚ ਮੰਨ ਲਓ ਸਿੱਖ ਵੀ ਤਾਂ ਗੁਰੂ ਨੂੰ ਇਹੋ ਗੱਲ ਹੀ ਕਹਿੰਦਾ, ਮੈਂ ਰੁਮਾਲਾ ਵੀ ਚੜ੍ਹਾ ਦਿਆਂਗਾ, ਆਹ ਵੀ ਕਰ ਦਿਆਂਗਾ, ਤੇ ਮਹਾਰਾਜ ਕਹਿੰਦੇ ਵੀ ਬਾਕੀ ਸਭ ਠੀਕ ਹੈ, ਪਰ ਜਿਹੜੇ ਤੂੰ ਕੰਮ ਕਰਦਾ ਫਿਰਦਾ ਇਹ ਕੰਮ ਤੇਰੇ ਸਹੀ ਨਹੀਂ ਹੈਗੇ। ਤੇ ਜਿਹੜੀ ਗੱਲ ਉਸ ਬੱਚੇ ਨੇ ਆਪਣੇ ਪਿਓ ਨੂੰ ਕਹੀ ਵੀ ਤੁਹਾਨੂੰ ਜੁੱਤੀ ਵੀ ਵਧੀਆ ਮਿਲੂਗੀ, ਸੂਟ ਵਧੀਆ ਮਿਲੂਗਾ, ਕੱਪੜਾ ਲੱਤਾ ਵਧੀਆ ਮਿਲੂਗਾ, ਪਰ ਤੁਹਾਨੂੰ ਇਹ ਅਧਿਕਾਰ ਨਹੀਂ ਹੈਗਾ ਕਿ ਤੁਸੀਂ ਸਾਡੀ ਹੁਣ ਜ਼ਿੰਦਗੀ ਵਿੱਚ ਦਖਲ ਦਿਓ। ਉਹ ਕਹਿੰਦਾ ਠੀਕ ਹੈ ਪੁੱਤ। ਜਿੱਦਣ ਚਿਹਰਾ ਉਦਾਸ ਹੋਇਆ ਉਦਣ ਬਾਪ ਕੋਲ ਰਿਹਾ ਨਹੀਂ ਗਿਆ, ਉਹਨੂੰ ਦਖਲ ਫੇਰ ਦੇਣਾ ਪਿਆ। ਉਦਾਸੀ ਆਈ ਉਹਨੂੰ, ਉਹ ਵੱਖਰੀ ਗੱਲ ਹੈ, ਖੁਸ਼ੀ ਵੇਲੇ ਨਹੀਂ ਉਹਨੇ ਪੁੱਛਿਆ, ਆਂਦਾ ਵੀ ਮੈਨੂੰ ਟੋਕੂਗਾ, ਪਰ ਜਦੋਂ ਚਿਹਰਾ ਲਮਕਿਆ ਨਾ ਪੁੱਤ ਦਾ, ਉਦਣ ਬਾਪ ਕੋਲੋਂ ਨਹੀਂ ਰਿਹਾ ਗਿਆ। ਉਦਣ ਬਾਪ ਨੇ ਫੇਰ ਪੁੱਛ ਲਿਆ, ਕੀ ਗੱਲ ਆਂਦਾ ਪੁੱਤ, ਦੱਸ ਕੀ ਗੱਲ ਹੈ, ਪਰੇਸ਼ਾਨ ਕਿਉਂ ਹੈ ਤੂੰ? ਸੇਮ ਇਦਾਂ ਹੀ ਗੁਰੂ ਦੇ ਕੋਲ ਅੱਜ ਸਿੱਖ ਆ ਰਿਹਾ, ਸਭ ਕੁਝ ਦਿੰਦਾ ਹੈ। ਵੇਖੋ ਸਿੱਖਾਂ ਦੀਆਂ, ਸਿੱਖਾਂ ਵੱਲੋਂ ਦਿੱਤੀਆਂ ਹੋਈਆਂ ਭੇਟਾਵਾਂ ਨਾਲ ਹੀ ਤੇ ਏਡਾ ਏਡਾ ਕੁਝ ਬਣਿਆ। ਪਿੰਡਾਂ ਵਿੱਚ ਵੇਖ ਲਓ, ਸ਼ਹਿਰਾਂ 'ਚ ਵੇਖ ਲਓ, ਵੱਡੀਆਂ ਵੱਡੀਆਂ ਇਮਾਰਤਾਂ ਨੇ, ਏਅਰ ਕੰਡੀਸ਼ਨ ਗੁਰਦੁਆਰੇ ਬਣ ਗਏ, ਪੱਖੇ ਲੱਗ ਗਏ, ਮੈਟ ਵਿਛ ਗਏ, ਪਾਲਕੀਆਂ ਕਮਾਲ ਦੀਆਂ ਲਿਆ ਕੇ ਲਾਤੀਆਂ, ਮਾਰਬਲ ਰਾਜਸਥਾਨ ਦਾ ਲਿਆ ਕੇ ਸੋਹਣਾ ਸੋਹਣਾ ਗੁਰਦੁਆਰਿਆਂ ਜੜਾਤਾ। ਗੁਰੂ ਪਾਤਸ਼ਾਹ ਕਹਿੰਦੇ ਸਭ ਕੁਝ ਠੀਕ ਹੈ, ਤੇਰੀ ਗੱਲ ਬੱਚਿਆ ਬਹੁਤ ਵਧੀਆ ਹੈ, ਪਰ ਜਿੰਨਾ ਜਿਹੜੇ ਤੂੰ ਕੰਮ ਕਰਦਾ ਫਿਰਦਾ ਉਹ ਕੰਮ ਸਹੀ ਨਹੀਂ, ਜਿੰਨਾ ਲੋਕਾਂ ਨਾਲ ਤੁਰਿਆ ਫਿਰਦਾ ਉਹ ਕੰਮ ਵਧੀਆ ਇਨਸਾਨ ਨਹੀਂ ਹੈਗੇ। ਤੇ ਅੱਗੋਂ ਸਿੱਖ ਬੋਲਦਾ ਤਾਂ ਨਹੀਂ, ਪਰ ਮਨ 'ਚ ਤਾਂ ਇਹੋ ਕਹਿੰਦਾ ਕਿ ਤੁਹਾਨੂੰ ਰੁਮਾਲਾ ਵੀ ਮਿਲੇਗਾ, ਤੁਹਾਡੇ ਗੁਰਦੁਆਰੇ ਚੰਦੋਆ ਵੀ ਕਮਾਲ ਦਾ ਲਾ ਦੂੰਗਾ, ਤੁਹਾਡੇ ਸਭ ਕੁਝ ਵਧੀਆ ਹੋਏਗਾ, ਲੰਗਰ ਹਾਲ ਕਮਾਲ ਦਾ ਹੋਏਗਾ, ਪਰ ਤੁਹਾਨੂੰ ਇਹ ਅਧਿਕਾਰ ਨਹੀਂ ਹੈਗਾ ਕਿ ਤੁਸੀਂ ਸਾਡੀ ਨਿੱਜੀ ਜ਼ਿੰਦਗੀ 'ਚ ਕੋਈ ਦਖਲ ਦਿਓ। ਅੱਜ ਸਿੱਖ ਨੇ ਗੁਰੂ ਦਾ ਆਪਣੀ ਨਿੱਜੀ ਜ਼ਿੰਦਗੀ ਦਖਲ ਬੰਦ ਕਰ ਦਿੱਤਾ ਤੇ ਖਮਿਆਜਾ ਭੁਗਤ ਰਿਹਾ।
ਬੇਮੁਖ ਹੋਏ ਰਾਮ ਤੇ ਲੱਗਣ ਜਨਮ ਵਿਜੋਗ, ਖਿਨਮੇ ਕੌੜੇ ਹੋਏ ਗਏ ਜਿਤੜੇ ਮਾਇਆ ਭੋਗ। ਗੁਰੂ ਰਾਮਦਾਸ ਪਿਤਾ ਮਹਾਰਾਜ ਬਖਸ਼ਿਸ਼ ਕਰਦੇ, ਕਹਿੰਦੇ ਅੱਗੋਂ ਦੇ ਸਤ ਭਾਉ ਨਾ ਦਿਚੈ, ਪਿੱਛੋਂ ਦੇ ਆਖਿਆ ਕੰਮ ਨਾ ਆਵੇ। ਕਹਿੰਦੇ ਅੱਧ ਵਿੱਚ ਫਿਰੇ ਮਨਮੁਖ ਵਿਚਾਰਾ, ਗੱਲੀ ਕਿਉਂ ਸੁੱਖ ਪਾਵੇ। ਅੱਧ ਪਤਾ ਕਿਹਨੂੰ ਕਹਿੰਦੇ? ਜਿਹੜਾ ਨਾ ਉਧਰ ਹੋਵੇ ਤੇ ਨਾ ਉਧਰ ਹੋਵੇ। ਤੁਸੀਂ ਹੁਣ ਕਿਤੇ ਤੁਰੇ ਜਾਂਦੇ ਹੋ ਨਾ, ਗੱਡੀ ਲੈ ਕੇ ਜਾਂਦੇ ਹੋ, ਤੁਹਾਡੀ ਗੱਡੀ ਦੇ ਅੱਗੇ ਕੋਈ ਬੰਦਾ ਆ ਜਾਏ, ਖਲੋ ਜੇ, ਤੁਸੀਂ ਸੱਜੇ ਕਰੋ ਗੱਡੀ, ਉਹ ਬੰਦਾ ਸੱਜੇ ਹੋ ਜੇ, ਤੁਸੀਂ ਖੱਬੇ ਕਰੋ ਗੱਡੀ ਤੇ ਉਹ ਬੰਦਾ ਖੱਬੇ। ਹਾਰ ਕੇ ਤੁਸੀਂ ਗੱਡੀ ਖਿਲਾਰ ਕੇ ਪਤਾ ਕੀ ਆਂਦੇ? ਭਰਾਵਾ ਜਾਂ ਸੱਜੇ ਹੋ ਜਾ ਜਾਂ ਖੱਬੇ ਹੋ ਜਾ। ਕਈ ਵਾਰੀ ਆਪਣੇ ਤੁਰਿਆਂ ਵੀ ਇੰਜ ਨਹੀਂ ਵਾਪਰਦਾ, ਆਪਾਂ ਤੁਰੇ ਜਾਂਦੇ ਹੋਈਏ, ਕਈ ਵਾਰੀ ਆਪਣੇ ਕੋਈ ਬੰਦਾ ਅੱਗੇ ਆ ਜਾਂਦਾ, ਆਪਾਂ ਰਾਈਟ ਹੁੰਨੇ ਉਹ ਰਾਈਟ ਹੋ ਜਾਂਦਾ, ਆਪਾਂ ਲੈਫਟ ਹੁੰਨੇ ਉਹ ਲੈਫਟ ਹੋ। ਹਾਰ ਕੇ ਆਪਾਂ ਉਹਨੂੰ ਕਹਿੰਦੇ ਭਾਈ ਇਦਾਂ ਕਰ, ਜਾਂ ਸੱਜੇ ਹੋ ਜਾ ਜਾਂ ਖੱਬੇ ਹੋ ਜਾ, ਨੁਕਸਾਨ ਹੋਏਗਾ ਤੇਰਾ ਵੀ ਤੇ ਸਾਡਾ ਵੀ। ਆਪਾਂ ਉਹਨੂੰ ਇਹ ਨਹੀਂ ਕਹਿੰਦੇ ਸੱਜੇ ਹੀ ਹੋ ਜਾ, ਕਿਉਂਕਿ ਹੋ ਸਕਦਾ ਉਹਨੇ ਖੱਬੇ ਜਾਣਾ ਹੋਵੇ। ਨਾ ਉਹਨੂੰ ਆਪਾਂ ਇਹ ਕਹਿੰਦੇ ਤੂੰ ਖੱਬੇ ਹੋ ਜਾ, ਹੋ ਸਕਦਾ ਉਹਨੇ ਸੱਜੇ ਜਾਣਾ ਹੋਵੇ। ਆਪਾਂ ਉਹਨੂੰ ਕਹਿੰਦੇ ਫੈਸਲਾ ਤੇਰਾ ਵਾ, ਪਰ ਇੱਕ ਬੰਨੇ ਹੋ ਜਾ ਮੇਰਾ ਵੀਰ। ਇਦਾਂ ਹੀ ਗੁਰੂ ਪਾਤਸ਼ਾਹ ਕਹਿੰਦੇ ਬੰਦਿਆ ਅੱਧ ਵਿੱਚ ਨਾ ਖਲੋ, ਇੱਕ ਪਾਸੇ ਲੱਗ ਜਾ, ਜਾਂ ਪੂਰਾ ਗੁਰੂ ਵਾਲੇ ਬੰਨੇ ਹੋ ਜਾ ਜਾਂ ਪੂਰਾ ਪਖੰਡ ਵਾਲੇ ਬੰਨੇ ਹੋ ਜਾ। ਇਹ ਫੈਸਲਾ ਹੁਣ ਤੇਰਾ ਹੈ ਬਈ। ਤੈਨੂੰ ਇਹ ਥੋੜਾ ਆਖਿਆ ਵੀ ਤੂੰ ਮੜੀ ਤੇ ਦੀਵਾ ਨਾ ਜਗਾ, ਤੂੰ ਜਗਾ ਮੜੀ ਤੇ ਦੀਵਾ, ਜੰਮ ਜੰਮ ਜਗਾ, ਵੀਰਵਾਰ ਜਗਾ, ਸ਼ੁੱਕਰਵਾਰ ਜਾ, ਸ਼ਨੀਵਾਰ ਜਗਾ, ਪਰ ਇਧਰੋਂ ਨਾਤਾ ਤੋੜ ਦੇ ਵੀ ਮਹਾਰਾਜ ਮੈਨੂੰ ਹੁਣ ਤੁਹਾਡੀ ਲੋੜ ਹੈ ਨਹੀਂ, ਕਿਉਂਕਿ ਮੈਂ ਇੱਕ ਬੰਨੇ ਹੋ ਗਿਆ। ਨੁਕਸਾਨ ਉੱਥੇ ਇਹ ਹੁੰਦਾ ਵੀ ਤੂੰ ਇੱਧਰ ਵੀ ਤੁਰਿਆ ਆਉਣਾ ਹੈ, ਉਧਰ ਵੀ ਤੁਰਿਆ ਜਾਣਾ ਹੈ। ਸਿਰ ਤੇਰਾ ਗੁਰੂ ਅੱਗੇ ਵੀ ਝੁਕੀ ਜਾਂਦਾ ਤੇ ਪਖੰਡੀਆਂ ਅੱਗੇ ਵੀ ਝੁਕੀ ਜਾਂਦਾ। ਤੂੰ ਇੱਕ ਬੰਨੇ ਨਹੀਂ, ਅੱਧ ਵਿੱਚ ਫਿਰੈ। ਸਾਰੇ ਪੜਿਓ ਜੀ, ਅੱਧ ਵਿੱਚ ਫਿਰੈ ਮਨ ਮੁਖ ਵਿਚਾਰਾ, ਤੇ ਪਾਤਸ਼ਾਹ ਕਹਿੰਦੇ ਗੱਲੀ ਕਿਉਂ ਸੁੱਖ ਪਾਵੈ। ਤੇ ਚੇਤਾ ਰੱਖਿਓ, ਜਿਹੜੇ ਲੋਕ ਡਬਲ ਮਾਈਂਡਡ ਹੁੰਦੇ ਆ ਨਾ, ਉਹਨਾਂ ਦੀ ਜ਼ਿੰਦਗੀ ਸੁੱਖ ਕਦੀ ਨਹੀਂ ਹੁੰਦਾ। ਜਿੰਨੇ ਵੀ ਤੁਹਾਨੂੰ ਸੁਖੀ ਜੀਵਨ ਮਿਲਣਗੇ ਨਾ, ਉਹਨਾਂ ਦੀ ਸੰਤੁਸ਼ਟੀ ਦਾ ਰਾਜ ਪਤਾ ਕੀ ਹੋਏਗਾ? ਉਹਨਾਂ ਦਾ ਫੋਕਸ ਇੱਕ ਹੋਏਗਾ। ਉਹ ਤੁਸੀਂ ਵੇਖੋ, ਸਟੂਡੈਂਟ ਹੀ ਵੇਖ ਲਿਓ, ਜਿਹੜੇ ਬੱਚੇ ਫੋਕਸ ਰੱਖਦੇ ਨਾ ਜ਼ਿੰਦਗੀ 'ਚ, ਉਹ ਕਾਮਯਾਬ ਹੁੰਦੇ ਆ। ਜਿਹੜੇ ਕਦੀ ਵੀ ਡਬਲ ਮਾਈਂਡਡ ਹੋਣ ਵੀ ਆਹ ਕਰ, ਕਈ ਬਿਜ਼ਨਸਮੈਨ ਕਈ ਕਾਰੋਬਾਰ ਵੀ ਇੰਜ ਕਰਦੇ ਆ, ਥੋੜਾ ਜਿਹਾ ਆਹ ਕੀਤਾ, ਥੋੜਾ ਜਿਹਾ ਉਹ ਕਰ ਲਿਆ। ਕਈ ਦਵਾਈ ਖਾਣ ਲੱਗਿਆ ਇੰਜ ਕਰਦੇ ਡਾਕਟਰ ਕੋਲੋਂ, ਦੋ ਦਿਨ ਇਸ ਡਾਕਟਰ ਕੋਲੋਂ, ਉਹ ਜੇ ਉਹ ਠੀਕ ਹੋਣ ਲੱਗਦੀ, ਤੀਜੇ ਦਿਨ ਫਿਰ ਡਾਕਟਰ ਬਦਲ ਲੈਂਦੇ ਆ। ਉਹਨੂੰ ਇਹ ਨਹੀਂ ਸਮਝ ਆਉਂਦੀ ਕਿ ਮੈਨੂੰ ਠੀਕ ਕਿਹੜੇ ਡਾਕਟਰ ਨੇ ਕੀਤਾ ਤੇ ਬਿਮਾਰ ਕਿਹੜੇ ਨੇ ਕੀਤਾ, ਉਹਨੂੰ ਸਮਝ ਹੀ ਨਹੀਂ ਆਉਂਦੀ। ਜ਼ਿੰਦਗੀ ਵਿੱਚ ਫੋਕਸ ਹੋਣਾ। ਪਾਤਸ਼ਾਹ ਨੇ ਸਾਨੂੰ ਇੱਕ ਇੱਕ ਦੇ ਲੜ ਕਿਉਂ ਲਾਇਆ ਸੀ? ਗੁਰੂ ਸਾਹਿਬ ਨੇ ਆਖਿਆ ਬੰਦਿਆ ਸੁੱਖ ਬਾਹਰੋਂ ਨਹੀਂ ਆਉਣਾ ਕਿਤੇ, ਸੁੱਖ ਤੈਨੂੰ ਆਪਣੇ ਕੰਮਾਂ ਚੋਂ ਪੈਦਾ ਕਰਨਾ ਪੈਣਾ ਹੈ। ਹੁਣ ਗੁਰੂ ਪਾਤਸ਼ਾਹ ਜੀ ਨੇ ਇੱਥੇ ਕਹਿ ਦਿੱਤਾ, ਅੱਧ ਵਿੱਚ ਫਿਰੇ ਮਨਮੁਖ ਵਿਚਾਰਾ, ਗੱਲੀ ਕਿਉਂ ਸੁੱਖ ਪਾਵੈ, ਜਿਸ ਅੰਦਰ ਪ੍ਰੀਤ ਨਹੀਂ ਸਤਿਗੁਰ ਕੀ, ਸੋ ਕੂੜੀ ਆਵੈ ਕੂੜੀ ਜਾਵੈ। ਜਿਸ ਬੱਚੇ ਦਾ ਆਪਣੇ ਪਿਓ ਨਾਲ ਪਿਆਰ ਹੀ ਹੈ ਨਹੀਂ, ਉਹਦਾ ਲੋਕਾਂ ਦੇ ਸਾਹਮਣੇ ਆਪਣੇ ਪਿਓ ਦੇ ਗੋਡੀਆਂ ਹੱਥ ਲਾਏ ਦਾ ਅਰਥ ਕੀ ਰਹਿ ਗਿਆ ਜੀ?
ਉਹ ਤੇ ਪਿਓ ਆਂਦਾ, ਯਾਰ ਤੂੰ ਪਖੰਡ ਕਰਦਾ, ਅੱਗੋਂ ਪਿੱਛੋਂ ਤੂੰ ਮੇਰੇ ਨਾਲ ਚੰਗੀ ਤਰ੍ਹਾਂ ਬੋਲਦਾ ਨਹੀਂ, ਆਏਗਾ ਇਹਦੇ ਸਾਹਮਣੇ ਤੂੰ ਮੇਰੇ ਗੋਡੀਂ ਹੱਥ ਲਾ ਦਿੰਦਾ। ਤੇ ਪਾਤਸ਼ਾਹ ਕਹਿੰਦੇ, ਬੰਦਿਆ ਕਿਤੇ ਤੂੰ ਤਾਂ ਨਹੀਂ ਆਪਣੇ ਗੁਰੂ ਨਾਲ ਇੰਜ ਕਰਦਾ। ਇਸ ਕਰਕੇ ਨੌਵੇਂ ਪਾਤਸ਼ਾਹ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਬਖਸ਼ਿਸ਼ ਕਰਦੇ ਨੇ, ਹਰ ਜਸ ਰੇ ਮਨਾ, ਸਾਰੇ ਬੋਲੋ ਹਰ ਜਸ ਰੇ ਮਨਾ ਗਾਏ ਲੈ। ਅੱਛਾ, ਮਨ ਨੂੰ ਕਿਹਾ ਮਨਾ ਹਰੀ ਦਾ ਜਸ ਗਾ। ਅੱਛਾ, ਅੱਜ ਮਨ ਨਹੀਂ ਗਾ ਰਿਹਾ, ਤਨ ਗਾ ਰਿਹਾ। ਜਿਹੜਾ ਤਨ ਹੈ ਨਾ ਉਹ ਹਰੀ ਦਾ ਜਸ ਬਹੁਤ ਕਰ, ਮਨ ਨਹੀਂ ਕਰ ਰਿਹਾ। ਸਤਿਗੁਰ ਨੇ ਆਖਿਆ ਸੀ ਉਸਤਤ ਮਨ ਮੈਂ, ਸਾਰੇ ਬੋਲਿਓ ਜੀ, ਉਸਤਤ ਮਨ ਮੈਂ। ਜਿੱਦਣ ਸਾਡਾ ਮਨ ਉਸਤਤ ਕਰਨੀ ਸ਼ੁਰੂ ਕਰੇਗਾ ਨਾ, ਉਦੋਂ ਸਾਡੀ ਜ਼ਿੰਦਗੀ ਵਿੱਚ ਤਬਦੀਲੀ ਪਤਾ ਕਿਹੜੀ ਆਏਗੀ? ਉਦੋਂ ਸਾਡਾ ਵਿਹਾਰ ਲੋਕਾਂ ਨਾਲ ਵਧੀਆ ਹੋਏਗਾ। ਅਜੇ ਤਨ ਉਸਤਤ ਕਰਦਾ, ਇਸ ਕਰਕੇ ਵਿਹਾਰ ਵਧੀਆ ਨਹੀਂ ਹੈਗਾ। ਉਸਤਤ ਮਨ ਮੈਂ ਕਰ ਨਿਰੰਕਾਰ, ਕਰ ਮਨ ਮੇਰੇ ਸਤ ਵਿਵਹਾਰ, ਨਿਰਮਲ ਰਸਨਾ ਅੰਮ੍ਰਿਤ ਪੀਵੋ। ਵੇਖੋ ਕਿੱਡਾ ਪਿਆਰਾ ਨੁਕਤਾ। ਸੁਖੀ ਹੋਣਾ ਚਾਹੁੰਦੇ ਨਾ, ਪਾਤਸ਼ਾਹ ਕਹਿੰਦੇ ਜ਼ੁਬਾਨ ਨਾਲ ਚੰਗਾ ਬੋਲਿਆ ਕਰ ਕਿਸੇ ਨੂੰ। ਕਈ ਵਾਰੀ ਨਾ ਤੁਹਾਡੀ ਜ਼ੁਬਾਨ ਨਾਲ ਜਦੋਂ ਤੁਸੀਂ ਕਿਸੇ ਨੂੰ ਚੰਗੇ ਸ਼ਬਦ ਬੋਲਦੇ ਹੋ ਨਾ, ਅਗਲੇ ਨੂੰ ਸੁੱਖ ਬਾਅਦ ਚ ਮਿਲਣਾ, ਤੁਹਾਨੂੰ ਪਹਿਲਾਂ ਸੁੱਖ ਮਿਲਣਾ। ਤੇ ਜਦੋਂ ਤੁਸੀਂ ਜ਼ੁਬਾਨ ਨਾਲ ਕਿਸੇ ਨੂੰ ਮਾੜੇ ਸ਼ਬਦ ਬੋਲਦੇ ਹੋ ਨਾ, ਉਹ ਅਗਲਾ ਦੁਖੀ ਬਾਅਦ ਵਿੱਚ ਹੁੰਦਾ, ਬੋਲਣ ਵਾਲਾ ਪਹਿਲਾਂ ਦੁਖੀ ਹੁੰਦਾ। ਜਿਵੇਂ ਸੱਪ ਦੇ ਵਿੱਚ ਜ਼ਹਿਰ ਹੈ, ਮੰਨ ਲਓ ਸੱਪ ਸਾਨੂੰ ਡੰਗ ਮਾਰਦਾ ਤੇ ਆਪਾਂ ਇੰਨੇ ਦੁਖੀ ਹਾਂ, ਜਿਹਦੇ ਅੰਦਰ ਚੌਵੀ ਘੰਟੇ ਜ਼ਹਿਰ ਰਹਿੰਦੀ ਹੈ, ਸੋਚ ਕੇ ਵੇਖੋ ਉਹ ਕਿੰਨਾ ਦੁਖੀ ਹੁੰਦਾ ਹੋਊਗਾ। ਉਹਦੀ ਤੇ ਮਾੜੀ ਜਿਹੀ ਜ਼ਹਿਰ ਸਾਡੇ ਚ ਆਈ ਤੇ ਆਪਣੀ ਇਹ ਪ੍ਰੋਬਲਮ ਹੈ, ਤਾਂ ਹੀ ਤਾਂ ਚੰਦਨ ਨੂੰ ਲਪੇਟੇ ਮਾਰਦਾ, ਤਾਂ ਹੀ ਤੇ ਭੱਜ ਭੱਜ ਚੰਦਨ ਨੂੰ ਜੱਫੀਆਂ ਪਾਉਂਦਾ ਵੀ ਚੰਦਨ ਠੰਡਾ ਹੁੰਦਾ, ਵੀ ਮਾੜੀ ਮੋੜ ਮੈਨੂੰ ਰਾਹਤ ਮਿਲੇ। ਤੋ ਸਤਿਗੁਰ ਨੇ ਇਹ ਸ਼ਬਦ ਬਾਣੀ 'ਚ ਬਾਰ-ਬਾਰ ਵਰਤ ਕੇ ਸਮਝਾਇਆ ਕਿ ਬੰਦਿਆ ਕਿੱਦਾਂ ਜ਼ਿੰਦਗੀ ਨੂੰ ਜਿਊਣਾ ਹੈ ਤੂੰ। ਹਰ ਜਸ ਰੇ ਮਨਾ ਗਾਏ ਲੈ, ਜੋ ਸੰਗੀ ਹੈ ਤੇਰੋ ਮਨਾ। ਅੱਜ ਵੇਖੋ ਤਨ ਦੇ ਸੁੱਖ ਸਾਡਿਆਂ ਕੋਲ ਸਾਰਿਆਂ ਕੋਲ ਹੈਗੇ ਆ, ਚੰਗਾ ਘਰ ਹੈਗਾ ਵਾ, ਚੰਗੇ ਬੈੱਡ ਵਾ, ਸੌਣਾ ਨਾ ਬੰਦੇ ਨੇ, ਬੰਦੇ ਨੇ ਸੌਣਾ ਹੀ ਆ ਕਮ ਸੇ ਕਮ। ਪਰ ਸੌਣ ਵਾਸਤੇ ਵੀ ਬੰਦੇ ਕੋਲ ਅੱਗੇ ਇੱਕ ਮੰਜਾ ਹੈ, ਉਸ ਤੋਂ ਅੱਗੇ ਬੈੱਡ ਹੈ, ਬੈੱਡ ਦੀਆਂ ਵੀ ਅੱਗੇ ਕੁਆਲਿਟੀਆਂ ਨੇ। ਤੂੰ ਕਿੰਨੇ ਕਿੰਨੇ ਵਾਲੇ ਬੈੱਡ ਤੇ ਸੌਣਾ, ਪੰਜ ਹਜ਼ਾਰ ਵਾਲੇ ਕਿ ਦਸ ਹਜ਼ਾਰ ਵਾਲੇ ਕਿ ਵੀਹ ਹਜ਼ਾਰ ਵਾਲੇ ਤੇ। ਹੁਣ ਕਈਆਂ ਨੂੰ ਪੰਜਾਹ ਹਜ਼ਾਰ ਵਾਲੇ ਬੈੱਡ ਤੇ ਵੀ ਨੀਂਦ ਨਹੀਂ ਆਉਂਦੀ, ਤੇ ਕਦੇ ਕਈ ਲਾਣੀ ਮੰਜੀ ਤੇ ਵੀ ਵਧੀਆ ਨੀਂਦ ਪੂਰੀ ਕਰ ਲੈਂਦੇ ਆ। ਕਈਆਂ ਦਾ ਗੱਦਾ ਅੱਠ ਇੰਚ ਦਾ ਹੈ, ਬੁੜਕ ਬੁੜਕ ਰਾਤ ਨੂੰ ਉੱਠਦੇ ਨੇ। ਕਈ ਪਰਾਲੀ ਵਿਛਾ ਕੇ ਵੀ ਰਾਤ ਨੂੰ ਨੀਂਦ ਪੂਰੀ ਕਰ ਲੈਂਦੇ ਨੇ। ਤੁਸੀਂ ਆ ਵੇਖੋ ਜਿਹੜੀਆਂ ਮੰਡੀਆਂ 'ਚ ਸਬਜ਼ੀ ਲੈ ਕੇ ਜਾਂਦੇ ਆ, ਜਿਹੜੇ ਉਹਦੀ ਲੇਬਰ ਕੰਮ ਕਰਦੀ, ਕਈ ਵਾਰੀ ਪਿੱਛੇ ਬੈਠੇ ਹੁੰਦੇ ਆ। ਤੇ ਇਹ ਇੱਕ ਹੋਰ ਐਗਜ਼ਾਮਪਲ ਦੇਵਾਂ, ਤੁਸੀਂ ਜੇ ਵੇਖਿਆ ਹੋਵੇ, ਮੇਰੀ ਅੱਜ ਵੀ ਗੱਲ ਹੋ ਰਹੀ ਸੀ, ਜਿੰਨੇ ਬਜ਼ੁਰਗ ਨੇ ਸਾਡੇ, ਸਾਡੇ ਵੱਡ ਵਡੇਰੇ ਨੇ, ਮਾਤਾ ਪਿਤਾ, ਦਾਦੇ ਦਾਦੀਆਂ, ਐਵਰੇਜ ਕੱਢਣ ਲੱਗਾ, ਹੋ ਸਕਦਾ ਇਸ ਤੇ ਉਲਟ ਵੀ ਹੋਵੇ। ਜਿਹੜਾ ਮਾਤੜ ਬੰਦਾ ਨਾ, ਦਿਹਾੜੀਦਾਰ ਬੰਦਾ, ਜਿਹੜਾ ਸਵੇਰੇ ਕਮਾ ਕੇ ਸ਼ਾਮਾਂ ਨੂੰ ਖਾ ਲੈਂਦਾ, ਉਹ ਫਿਰ ਵੀ ਡਿੱਗਦੇ ਢਹਿੰਦੇ ਆਪਣੇ ਮਾਂ-ਬਾਪ ਦੀ ਸੇਵਾ ਕਰੀ ਜਾਂਦੇ ਆ। ਜਿੰਨੇ ਬਿਰਧ ਆਸ਼ਰਮਾਂ 'ਚ ਬਜ਼ੁਰਗ ਰੋਲ ਰਹੇ ਨੇ ਨਾ, ਸਾਰੇ ਹਾਈ ਫਾਈ ਪਰਿਵਾਰਾਂ ਦੇ ਆ, ਜਿਨ੍ਹਾਂ ਦੇ ਅੱਗੇ ਨੌਕਰ ਨੇ, ਕੋਠੀਆਂ ਨੇ, ਕਾਰਾਂ ਨੇ, ਜ਼ਮੀਨਾਂ ਨੇ, ਜਾਇਦਾਦਾਂ ਨੇ। ਅੱਛਾ, ਦਿਹਾੜੀਦਾਰ ਬੰਦਾ ਦਿਹਾੜੀ ਵੀ ਕਰਦਾ, ਫਿਰ ਵੀ ਆਪਣੀ ਮਾਂ ਦੇ ਨਾਲ ਬੈਠਾ, ਆਪਣੇ ਬਾਪੂ ਨਾਲ ਬੈਠਾ, ਆਪਣੀ ਮਾਂ ਨਾਲ ਗੱਲਾਂ ਕਰਦਾ। ਤਗੜੇ ਬੰਦੇ ਕੋਲ ਟਾਈਮ ਹੀ ਹੈ ਨਹੀਂ। ਮੈਂ ਇਹਦਾ ਮਤਲਬ ਇਹ ਨਾ ਸਮਝੋ ਕਿ ਬੰਦੇ ਕੋਲ ਪੈਸਾ ਨਹੀਂ, ਪੈਸਾ ਹੋਣਾ ਚਾਹੀਦਾ, ਪਰ ਪੈਸਾ ਹੋਣ ਤੋਂ ਬਾਅਦ ਤੁਸੀਂ ਪਰਿਵਾਰ 'ਚ ਕਿੱਦਾਂ ਰਹਿਣਾ, ਇਹ ਸਿੱਖਿਆ ਵੀ ਬਹੁਤ ਨਾਲ ਜ਼ਰੂਰੀ ਹੋਣੀ ਚਾਹੀਦੀ ਹੈ। ਉਹ ਭਾਗਾਂ ਵਾਲੇ ਨੇ। ਮੈਂ ਤੇ ਅੱਜ ਵੀ ਕਹਿਣਾ, ਐਵਰੇਜ ਦੱਸ ਰਿਹਾ, ਹੈਗੇ ਨੇ ਬਹੁਤ ਅਮੀਰ ਪਰਿਵਾਰ ਜਿਹੜੇ ਆਪਣੇ ਪਰਿਵਾਰਾਂ 'ਚ ਦਾਦੀ ਨਾਲ, ਮਾਂ ਨਾਲ, ਪਿਤਾ ਨਾਲ ਪਰਿਵਾਰਾਂ 'ਚ ਰਹਿੰਦੇ ਨੇ, ਪਰ ਐਵਰੇਜ ਬਹੁਤ ਘੱਟ ਹੈ। ਬਹੁਤਿਆਂ ਨੇ ਤੇ ਆਪਣੇ ਬਜ਼ੁਰਗਾਂ ਨੂੰ ਬਿਰਧ ਆਸ਼ਰਮਾਂ ਛੱਡਿਆ ਹੋਇਆ। ਉਹ ਕਹਿੰਦੇ ਜਿਹਨੂੰ ਛੱਡੋ, ਇਹ ਸਾਡੇ ਤੇ ਬੋਝ ਬਣਦੇ ਆ। ਮਾਫ ਕਰਨਾ, ਜੇ ਅੱਜ ਮਾਤਾ ਦੀ ਚੜ੍ਹਾਈ ਕਰ ਗਏ ਨੇ, ਜਾਣਾ ਆਪਾਂ ਸਾਰਿਆਂ ਨੇ ਆ। ਜਿੰਨਿਆਂ ਘਰਾਂ 'ਚ ਬਜ਼ੁਰਗ ਨੇ, ਮੈਂ ਤੇ ਜਦੋਂ ਵੀ ਕੋਈ ਪ੍ਰਾਣੀ ਦੁਨੀਆ ਤੋਂ ਜਾਂਦਾ, ਮੈਂ ਤਾਂ ਉੱਥੋਂ ਇੱਕ ਸਿੱਖਿਆ ਲੈ ਕੇ ਆਉਣਾ ਹਰ ਥਾਂ ਤੋਂ, ਕਿ ਜਾਣ ਵਾਲਾ ਇੱਕ ਸੁਨੇਹਾ ਦੇ ਕੇ ਜਾਂਦਾ ਸਾਨੂੰ ਹਰ ਵਿਅਕਤੀ। ਪਤਾ ਕਿਹੜਾ? ਕਿ ਜੇ ਇੰਨੇ ਸਾਲ ਉਮਰ ਦੇ ਭੋਗ ਕੇ ਮੈਂ ਨਹੀਂ ਰਿਹਾ ਤੇ ਰਹਿਣਾ ਭਾਈ ਤੁਸੀਂ ਵੀ ਨਹੀਂ ਜੇ। ਆਪਾਂ ਰਹਿਣਾ ਜੀ? ਕਿਸੇ ਨੇ ਨਹੀਂ ਰਹਿਣਾ। ਫਿਰ ਕੀ ਕਰੀਏ? ਚੰਗੇ ਕੰਮ ਕਰੋ, ਕਿਸੇ ਨਾਲ ਚੰਗਾ ਬੋਲੋ, ਕਿਸੇ ਨਾਲ ਚੰਗਾ ਵਿਚਰੋ, ਸਮਾਜ ਵਿੱਚ ਚੰਗੇ ਗੁਣ ਪੈਦਾ ਕਰੋ। ਅਸੀਂ ਇੱਥੇ ਆਉਣ ਤੋਂ ਪਹਿਲਾਂ ਨਾ ਪਿੰਡ ਪੱਖੋਕੇ, ਜ਼ਿਲ੍ਹਾ ਬਰਨਾਲਾ, ਬਰਨਾਲਾ ਜ਼ਿਲ੍ਹਾ ਵਿੱਚ ਪਿੰਡ ਪੱਖੋਕੇ ਹੈ ਜੀ, ਸਾਡੇ ਉੱਥੇ ਦੋ ਸਮਾਗਮ ਸੀ, ਆ ਦੋ ਦਿਨ ਪਹਿਲਾਂ ਦੀ ਗੱਲ ਹੈ। ਤੁਸੀਂ ਹੈਰਾਨ ਹੋਗੇ, ਉਸ ਪਿੰਡ ਵਿੱਚ ਇੱਕ ਬਜ਼ੁਰਗ ਹੋਏ ਨੇ, ਉਹਨਾਂ ਨੇ ਆਪਣੀ ਕਿੰਨੇ ਮੇਰੇ ਖਿਆਲ 'ਚ ਸਰਦਾਰ ਸੁੱਚਾ ਸਿੰਘ, ਸਤਾਰਾਂ ਕਿੱਲੇ ਜ਼ਮੀਨ ਉਹਨਾਂ ਨੇ ਪਿੰਡ ਦੇ ਗੁਰਦੁਆਰੇ ਦੇ ਨਾਲ ਲਵਾਈ ਹੈ, ਸਤਾਰਾਂ ਕਿੱਲੇ ਜ਼ਮੀਨ। ਅੱਛਾ, ਔਲਾਦ ਨਹੀਂ ਸੀ ਹੈਗੀ ਉਹਨਾਂ ਦੀ, ਕਿਉਂਕਿ ਅਨਮੈਰਿਡ ਸੀ, ਬੱਚਾ ਨਹੀਂ ਸੀ ਹੈਗਾ, ਕੋਈ ਪਰਿਵਾਰ ਨਹੀਂ ਸੀ ਹੈਗਾ, ਇਕੱਲੇ ਸੀ। ਜ਼ਮੀਨ ਉਹਨਾਂ ਉਹਨਾਂ ਨੂੰ ਕਿਸੇ ਨੇ ਸਲਾਹ ਦਿੱਤੀ, ਉਹਨਾਂ ਦਾ ਨਾਮ ਹੀ ਸਰਦਾਰ ਸੁੱਚਾ ਸਿੰਘ। ਤੇ ਮੇਰੇ ਮਨ 'ਚ ਗੱਲ ਆਈ, ਮੈਂ ਕਿਹਾ ਵੇਖੋ, ਉਹ ਬਜ਼ੁਰਗ ਦੇ ਪ੍ਰੋਗਰਾਮ ਕਰਦੇ ਨੂੰ ਚੁਰੰਜਾ ਸਾਲ ਹੋ ਗਏ ਨੇ, ਸੱਤਰ 'ਚ ਸ਼ੁਰੂ ਕੀਤਾ ਸੀ, ਯਾਨੀ ਕਿ ਉਹ ਸੱਠ ਦੇ ਏੜ ਗੇੜ ਬਾਪੂ ਜੀ ਪੂਰੇ ਹੋ ਚੁੱਕੇ ਸੀ। ਤੇ ਮੇਰੇ ਮਨ 'ਚ ਗੱਲ ਆਈ ਵੀ ਜਿਹੜੇ ਸੱਠ 'ਚ ਪੂਰੇ ਹੋ ਚੁੱਕੇ ਸੀ, ਅੱਜ ਵੀ ਪਿੰਡ ਉਹਨਾਂ ਨੂੰ ਯਾਦ ਕਰਦਾ ਹੈ, ਤੇ ਉਸ ਪਿੰਡ 'ਚ ਕਈ ਸੌ ਸੌ ਕਿੱਲੇ ਦੇ ਮਾਲਕ ਵੀ ਹੋਣੇ ਆ। ਉਹਦੇ ਪੋਤਰਿਆਂ ਤੋਂ ਬਿਨਾਂ ਵੱਧ ਤੋਂ ਵੱਧ ਉਹਦਾ ਕੋਈ ਪੜਪੋਤਰਾ ਯਾਦ ਕਰਦਾ ਹੋਊਗਾ ਉਹਨੂੰ ਵੀ ਸਾਡਾ ਕੋਈ ਦਾਦਾ ਹੁੰਦਾ ਸੀ, ਪਰ ਉਹ ਸਰਦਾਰ ਸੁੱਚਾ ਸਿੰਘ ਨੂੰ ਅੱਜ ਵੀ ਪਿੰਡ ਯਾਦ ਕਰਦਾ। ਗੱਲ ਤੇ ਇਹ ਆ, ਤੁਹਾਡੇ ਕੰਮ ਇਹ ਤੋਂ ਗੱਲ ਸਮਝ ਆਉਂਦੀ ਵੀ ਦੁਨੀਆ ਵਿੱਚ ਯਾਦ ਤੁਹਾਨੂੰ ਤੁਹਾਡੀ ਬੱਚਿਆਂ ਕਰਕੇ ਨਹੀਂ ਕਿਸੇ ਨੇ ਕਰਨਾ, ਇਹ ਭੁਲੇਖਾ ਹੈ।
ਜੇ ਔਲਾਦ ਕਰਕੇ ਕਿਸੇ ਨੇ ਯਾਦ ਕਰਨਾ ਤੇ ਰਾਵਣ ਦੇ ਕਿੰਨੇ ਬੱਚੇ ਸੀ ਭਲਾ? ਮੰਨੇ ਗਏ ਵੀ ਇੱਕ ਲੱਖ ਪੁੱਤਰ ਸੀ, ਸਵਾ ਲੱਖ ਪੁੱਤਰਾ ਸੀ। ਤੇ ਭਗਤ ਕਬੀਰ ਜੀ ਨੇ ਕੀ ਆਖਿਆ ਭਲਾ? ਇੱਕ ਲੱਖ ਪੂਤ, ਇੱਕ ਲੱਖ ਪੁੱਤਰ ਤੇ ਸਵਾ ਲੱਖ ਪੋਤਰਾ। ਤੇ ਅੱਗੇ ਕੀ ਭਲਾ? ਤੇ ਰਾਵਣ ਘਰ। ਅੱਜ ਉਹਦੇ ਘਰ ਕੋਈ ਦੀਵਾ ਬਾਲਣ ਵਾਲਾ ਵੀ ਹੈ ਨਹੀਂ। ਤੇ ਕੀ ਗਰੰਟੀ ਆ ਸਾਡੇ ਇੰਨੇ ਨੇ, ਸਾਡੇ ਘਰ ਵੀ ਆਉਣ ਵਾਲੇ ਸਮੇਂ 'ਚ ਕੋਈ ਦੀਵਾ ਜਗਾਉਣ ਵਾਲਾ ਰਹੂਗਾ? ਇਸ ਕਰਕੇ ਜਿਹੜਾ ਤੁਹਾਡਾ ਦੁਨੀਆ ਦੇ ਨਾਲ ਲਿੰਕ ਜੁੜਨਾ ਨਾ, ਉਹ ਤੁਹਾਡੇ ਆਪਣੇ ਕੰਮਾਂ ਕਰਕੇ ਜੁੜਨਾ। ਜੇ ਪੁੱਤਰਾਂ ਨਾਲ ਦੁਨੀਆ ਤੇ ਦੀਵਾ ਜਗਦਾ ਹੁੰਦਾ ਨਾ, ਤੇ ਕਲਗੀਧਰ ਪਾਤਸ਼ਾਹ ਚੌਂ ਸਾਹਿਬਜ਼ਾਦਿਆਂ ਚੋਂ ਇੱਕ ਰੱਖ ਲੈਂਦੇ ਕਿ ਮੇਰਾ ਦੀਵਾ ਜਗਦਾ ਰਵੇ। ਪਰ ਚਾਰੇ ਕੁਰਬਾਨ ਕਰਕੇ ਵੀ ਜਿਹੜਾ ਦੀਵਾ ਗੁਰੂ ਗੋਬਿੰਦ ਸਿੰਘ ਮਹਾਰਾਜ ਜਗਾ ਗਏ ਆ ਨਾ, ਅਸੀਂ ਲੋਕਾਂ ਨਾਲ ਠੱਗੀਆਂ ਬੇਈਮਾਨੀਆਂ ਕਰਕੇ ਆਪਣੇ ਬੱਚਿਆਂ ਦੇ ਮੂੰਹ 'ਚ ਪਾ ਕੇ ਵੀ ਉਹ ਦੀਵਾ ਜਗਦਾ ਨਹੀਂ ਰੱਖ ਸਕਦੇ। ਦੀਵਾ ਜਗਣਾ ਤੁਹਾਡੇ ਆਪਣੇ ਕੰਮਾਂ ਨਾਲ। ਕਿਸੇ ਨਾਲ ਚੰਗਾ ਬੋਲੋ, ਕਿਸੇ ਦਾ ਭਲਾ ਕਰੋ, ਕਿਸੇ ਦੇ ਕੰਮ ਆਓ, ਜਿਹਨੂੰ ਕਹਿ ਸਕਦੇ ਆਪਾਂ ਸਰੀਰ ਵਿੱਚ, ਕਿਉਂਕਿ ਇੱਕੋ ਇਨਸਾਨ ਹੀ ਆ ਨਾ ਜਿਹੜਾ ਕਿਸੇ ਦੇ ਕੰਮ ਆ ਸਕਦਾ। ਤੋ ਪਾਤਸ਼ਾਹ ਜੀ ਕਹਿੰਦੇ ਹਰ ਜਸ ਰੇ ਮਨਾ ਗਾਏ ਲੈ ਜੋ ਸੰਗੀ ਹੈ ਤੇਰੋ, ਅਵਸਰ ਬੀਤਿਓ ਜਾਤ ਹੈ। ਸਮਾਂ ਲੰਘਦਾ ਜਾਂਦਾ ਹੈ। ਕੀ ਕਰ? ਕਹਿਓ ਮਾਨ ਲੈ ਮੇਰੋ, ਮੇਰੀ ਗੱਲ ਕਹੀ ਨੂੰ ਮੰਨ ਲੈ। ਤੇ ਗੁਰਮਤਿ ਦਾ ਕੀ ਵਿਸ਼ਾ ਹੈ ਜੀ? ਮੰਨਣਾ। ਅੱਜ ਕੀ ਹੋ ਰਹੀ ਗੁਰਦੁਆਰਿਆਂ 'ਚ? ਪੂਜਾ। ਮੰਨਿਆ ਨਹੀਂ ਜਾ ਰਿਹਾ, ਪੜ੍ਹੀ ਜਾਂਦੇ ਅਸੀਂ ਸਭ ਸਿੱਖਣ ਕੋ ਹੁਕਮ ਹੈ ਗੁਰੂ। ਕੀ ਪੜ੍ਹਦੇ ਆਪਾਂ ਜੀ? ਸਭ ਸਿੱਖਣ ਕੋ ਹੁਕਮ ਹੈ। ਤੇ ਮੰਨਦੇ ਕਿੱਥੇ ਆਪਾਂ? ਜੇ ਪਿੰਡ ਦੇ ਵਿੱਚ ਗੁਰੂ ਦੀ ਗੱਲ ਮੰਨੀ ਹੋਵੇ ਤੇ ਪਿੰਡ 'ਚ ਮੜੀ ਵੀ ਹੋਵੇ, ਕੋਈ ਦੀਵਾ ਵੀ ਜਗਾਵੇ। ਸੋਚੋ ਤੁਸੀਂ, ਪੰਜਾਬ ਦਾ ਮੈਨੂੰ ਲੱਗਦਾ ਕੋਈ ਪਿੰਡ ਨਹੀਂ ਹੈਗਾ ਜਦੋਂ ਕਿ ਮੈਂ ਘੁੰਮ ਕੇ ਵੇਖਿਆ ਜੀ ਹੋਵੇ ਤੇ ਅਜੇ ਤੱਕ ਸਾਡੀ ਸਾਡੀ ਨੌਲੇਜ ਵਿੱਚ ਨਹੀਂ ਆਇਆ। ਕਿਸੇ ਪਿੰਡ ਵਿੱਚ ਵੱਡੀ ਹੋਏਗੀ, ਕਿਸੇ ਪਿੰਡ ਵਿੱਚ ਛੋਟੀ ਹੋਏਗੀ। ਕਈਆਂ ਪਿੰਡਾਂ 'ਚ ਚਾਰ ਚਾਰ ਵੀ ਹੈਗੀਆਂ ਵਾ, ਚਾਰ ਚਾਰ ਜਗ੍ਹਾ ਬਣੀਆਂ ਪਿੰਡਾਂ ਵਿੱਚ ਦੀਵੇ ਜਗਾਉਣ ਵਾਲੀਆਂ। ਤੇ ਕਈ ਪੁੱਛਦੇ ਜੀ ਗੁਰੂ ਗ੍ਰੰਥ ਸਾਹਿਬ 'ਚ ਲਿਖਿਆ ਜੀ ਮੱਠੀ ਤੇ ਦੀਵਾ ਨਹੀਂ ਜਗਾਉਣਾ। ਤੇ ਮੈਂ ਕਿਹਾ ਤੁਸੀਂ ਸੁਣਿਆ ਨਹੀਂ ਕਦੀ, ਕਿਉਂਕਿ ਬਾਣੀ ਅਸੀਂ ਕਦੀ ਕੋਲ ਬਹਿ ਕੇ ਸੁਣੀ ਨਹੀਂ। ਦੁਬਿਧਾ ਨਾ ਪੜੋ ਹਰ ਬਿਨ ਹੋਰ ਨਾ ਪੂਜੋ, ਮੜੈ ਮਸਾਨ ਨਾ ਜਾਈ, ਲਿਖਿਆ ਬਾਣੀ 'ਚ। ਹੁਣ ਜੇ ਆਪਾਂ ਕੋਲ ਬਹਿ ਕੇ ਸੁਣੀ ਨਹੀਂ ਤੇ ਫਿਰ ਕਸੂਰ ਕਿਹਦਾ ਹੋਇਆ ਜੀ? ਸਾਡਾ ਹੀ ਹੋਇਆ ਨਾ, ਸਤਿਗੁਰ ਨੇ ਲਿਖਿਆ ਹੋਇਆ। ਅੱਛਾ, ਦੂਜੀ ਗੱਲ, ਨਸ਼ੇ ਬਾਰੇ ਲਿਖਿਆ ਹੋਇਆ ਗੁਰਮਤਿ 'ਚ ਕਿ ਝੂਠਾ ਮੱਧ ਮੂਲ ਨਾ ਪੀਚਈ ਜੇ ਕਾ ਪਾਰ ਵਸਾਏ। ਅੱਜ ਨਸ਼ੇ ਵੀ ਆ ਗਏ ਸਾਡੇ ਘਰਾਂ 'ਚ, ਤੇ ਅਸੀਂ ਰੋਜ਼ ਪੜ੍ਹੀਦਾ ਸਭ ਸਿੱਖ ਨੂੰ ਹੁਕਮ ਹੈ ਗੁਰੂ ਮਾਨਿਓ। ਅਸੀਂ ਮੰਨਿਆ ਤੇ ਹੈ ਹੀ ਨਹੀਂ ਤੇ ਪੂਜਿਆ। ਅਸੀਂ ਥਾਲੀਆਂ ਘੁਮਾਈਆਂ, ਪਰਕਰਮਾ ਕੀਤੀਆਂ, ਫੁੱਲ ਸੁੱਟੇ ਵੀ ਮਹਾਰਾਜ ਖੁਸ਼ ਹੋ ਜਿਓ ਇਦਾਂ ਹੀ, ਸਾਡੇ ਉੱਤੇ ਮੰਨਣ ਵਾਲੀ ਉਮੀਦ ਨਾ ਲਾਇਓ। ਸਤਿਗੁਰੂ ਜੀ ਕਹਿੰਦੇ ਸੇਵਕ ਸਿੱਖ ਪੂਜਣ ਸਭ ਆਵੈ, ਸਭ ਗਾਵੈ ਹਰ ਹਰ ਊਤਮ ਬਾਣੀ, ਗਾਵਿਆ ਸੁਣਿਆ ਤਿਨ ਕਾ ਹਰ ਥਾਇ ਪਾਵੇ। ਜਿਨ ਸਤਿਗੁਰ ਕੀ ਆਗਿਆ ਸਤ ਸਤ ਕਰਮ। ਗਾਉਣ ਵਾਲੇ ਦਾ ਗਾਉਣਾ ਤੇ ਸੁਣਨ ਵਾਲੇ ਦਾ ਸੁਣਨਾ ਪ੍ਰਵਾਨ ਕਿਵੇਂ ਹੋਇਆ? ਜਿਹਨੇ ਗੁਰੂ ਦੀ ਆਗਿਆ ਨੂੰ ਮੰਨਿਆ ਹੈ, ਜਿਹਨੇ ਗੁਰੂ ਦੇ ਬਚਨਾਂ ਨੂੰ ਆਪਣੀ ਜ਼ਿੰਦਗੀ 'ਚ ਲਾਗੂ ਕਰ ਲਿਆ ਹੈ। ਤੋ ਇਸ ਕਰਕੇ ਆਪਾਂ ਕੋਸ਼ਿਸ਼ ਕਰਨੀ ਆ, ਜਿਹੜੇ ਸਾਡੇ ਘਰਾਂ 'ਚ ਵੱਡ ਵਡੇਰੇ ਨੇ, ਬਜ਼ੁਰਗ ਨੇ ਖਾਸ ਕਰਕੇ, ਇੱਕ ਤਾਂ ਮੇਰੀ ਹੱਥ ਜੋੜ ਕੇ ਬੇਨਤੀ ਹੈ, ਮੈਂ ਹਰ ਸਟੇਜ ਤੇ ਇਹ ਗੱਲ ਬੋਲਦਾ, ਬਜ਼ੁਰਗਾਂ ਨੂੰ ਆਪਣੇ ਤੇ ਬੋਝ ਕਦੀ ਨਾ ਸਮਝੋ ਨਾ। ਜੇ ਅੱਜ ਤੁਹਾਨੂੰ ਤੁਹਾਡੇ ਬਜ਼ੁਰਗ ਤੋਂ ਬੋਝ ਲੱਗਦੇ ਆ ਨਾ, ਤੇ ਫਿਰ ਤੁਹਾਡੇ ਬੱਚਿਆਂ ਨੇ ਕੱਲ੍ਹ ਨੂੰ ਇਹ ਸ਼ਬਦ ਤੁਹਾਡੇ ਲਈ ਵੀ ਬੋਲਣੇ ਵਾ, ਬੋਲਣੇ ਪੱਕੇ ਬੋਲਣਗੇ ਉਹ, ਕਿਉਂਕਿ ਉਹ ਗੱਲ ਤੇ ਜੋ ਤੁਸੀਂ ਕਹੋਗੇ, ਜਿੱਦਾਂ ਦੀ ਖੂਹ 'ਚ ਆਵਾਜ਼ ਮਾਰੋਗੇ ਉਦਾਂ ਦੀ ਬੈਕ ਆਉਣੀ ਹੈ। ਸਮਾਜ ਵਿੱਚ ਕਿੱਦਾਂ ਰਹਿਣਾ, ਕਈ ਵਾਰੀ ਬੰਦੇ ਨੂੰ ਲੱਗਦਾ ਨਾ ਵੀ ਹੁਣ ਘਰ ਬਣਾ ਲਿਆ, ਕੋਠੀ ਵਧੀਆ ਬਣਾ ਲਈ ਆ, ਇਹ 'ਚ ਬੇਬੇ ਥੁੱਕੇਗੀ, ਇਹਦੀ ਇਹ ਬਲਗਮ ਆਉਂਦੀ ਹੈ, ਜਾਂ ਬਾਪੂ ਖੰਘਦਾ ਹੈ, ਇਹ ਸਾਡੀ ਕੋਠੀ ਦੀ ਸ਼ਾਨ ਵਿਗਾੜਦਾ ਵਾ। ਪਰ ਇਹ ਨਹੀਂ ਪਤਾ ਵੀ ਸਾਡਿਆਂ ਘਰਾਂ ਦੀ ਸ਼ਾਨ ਹੀ ਬਜ਼ੁਰਗ ਵਾ। ਬੱਚਿਆਂ ਨੂੰ ਇਸ ਗੱਲ ਦਾ ਅਹਿਸਾਸ ਕਰਾਉਣਾ ਬਹੁਤ ਜ਼ਰੂਰੀ ਹੈ ਕਿ ਸਾਡੇ ਬਜ਼ੁਰਗ ਸਾਡੇ ਘਰਾਂ ਦੀ ਸ਼ਾਨ ਆ, ਭਾਵੇਂ ਸਾਡੀ ਕੋਈ ਦਾਦੀ ਆ, ਭਾਵੇਂ ਸਾਡੀ ਕੋਈ ਨਾਨੀ ਆ, ਭਾਵੇਂ ਸਾਡੀ ਕੋਈ ਮਾਂ ਵਾ। ਇੱਦਾਂ ਇੱਦਾਂ ਦੇ ਬੱਚੇ ਵੀ ਹੈਗੇ ਜਿਨ੍ਹਾਂ ਨੇ ਦੁਨੀਆ ਤੇ ਮਿਸਾਲ ਕਾਇਮ ਕਰਕੇ ਰੱਖ ਦਿੱਤੀ ਆ। ਮਿਸਾਲ ਇੱਥੇ ਤੁਹਾਡੇ ਮੇਰੇ ਖਿਆਲ 'ਚ ਭੋਗਪੁਰ ਦੇ ਇਲਾਕੇ ਦਾ ਇੱਕ ਨੌਜਵਾਨ ਹੈ, ਜੇ ਮੈਂ ਭੁੱਲਦਾ ਨਹੀਂ ਤੇ ਉਹਦਾ ਨਾਂ ਰਾਣਾ ਹੈ ਛੋਟਾ, ਕੈਨੇਡਾ ਦਾ ਪੀਆਰ ਹੈ ਜੀ ਉਹ ਬੱਚਾ। ਤੇ ਮਾਤਾ ਬਿਮਾਰ ਹੋ ਗਈ, ਮਾਤਾ ਨੂੰ ਹੁਣ ਕੈਨੇਡਾ ਨਹੀਂ ਸੀ ਖੜ ਸਕਦਾ। ਉਸ ਬੱਚੇ ਦੇ ਅੱਗੇ ਸਿਰ ਝੁਕਦਾ ਜੀ, ਉਹ ਮਾਂ ਲਾਗੇ ਹਿੱਲਿਆ ਹੀ ਨਹੀਂ। ਉਹ ਆਂਦਾ ਵੀ ਡਾਲਰ ਤੇ ਸਾਰੀ ਜ਼ਿੰਦਗੀ ਕਮਾਈ ਜਾਣੇ, ਮਾਂ ਨੂੰ ਪੁੱਤ ਥੋੜਾ ਲੱਭਣਾ ਹੈ। ਉਹ ਆਪਣੀ ਮਾਂ ਦੇ ਕੋਲ ਰਿਹਾ। ਕਈ ਉਹਨੂੰ ਕਹਿੰਦੇ ਯਾਰ ਤੂੰ ਤੇ ਕੈਨੇਡਾ ਜਾਂ, ਤੂੰ ਇੱਥੇ ਮਾਤਾ ਦੇ ਵਾਸਤੇ ਕੋਈ ਨੌਕਰ ਰੱਖ ਜਾ ਪਿੱਛੇ। ਕਹਿੰਦਾ ਮਾਂ ਨੇ ਮੈਨੂੰ ਪਾਲਿਆ, ਨੌਕਰ ਨੂੰ ਥੋੜਾ ਪਾਲਿਆ। ਜਿਹੜੀ ਫੀਲਿੰਗ ਮੇਰੇ ਅੰਦਰ ਮਾਂ ਪ੍ਰਤੀ ਹੈ, ਉਹ ਨੌਕਰ ਦੇ ਅੰਦਰ ਥੋੜਾ ਆਉਣੀ ਹੈ, ਨੌਕਰਾਣੀ ਅੰਦਰ ਥੋੜਾ ਆਉਣੀ ਹੈ। ਹੁਣ ਆਣ ਕੇ ਉਹਦੀ ਮਾਤਾ ਦੀ ਡੈਥ ਹੋਈ ਹੈ ਤੇ ਹੁਣ ਉਹ ਅਗਲਾ ਸਟੈਪ ਲਵੇਗਾ ਵੀ ਉਹ ਕਦੋਂ ਬਾਹਰ ਜਾਂਦਾ। ਹੈਗੇ ਨੇ ਦੁਨੀਆ ਵਿੱਚ ਤੇ ਕਈ ਐਸੇ ਵੀ ਹੈਗੇ ਆ ਜਿਹੜੇ ਮਾਂ-ਬਾਪ ਦੇ ਕੋਲ ਰਹਿ ਕੇ ਵੀ ਮਾਂ-ਬਾਪ ਨੂੰ ਨਹੀਂ ਪੁੱਛਦੇ। ਮਕਸਦ ਇਹ ਆਉਂਦਾ ਵੀ ਤੁਸੀਂ ਆਪਣੇ ਮਾਂ-ਬਾਪ ਨੂੰ ਘਰ 'ਚ ਕਿੱਦਾਂ ਰੱਖਦੇ ਹੋ। ਵੇਖੋ ਕਦੀ ਸਮਾਂ ਆਉਂਦਾ ਇੱਕ ਮਾਂ-ਬਾਪ ਸਾਨੂੰ ਬੱਚਿਆਂ ਨੂੰ ਕਿੱਦਾਂ ਪਾਲਦੇ ਆ, ਦੋ ਦੋ ਤਿੰਨ ਤਿੰਨ ਬੱਚੇ ਪਾਲਦੇ ਆ। ਪੁਰਾਣੀ ਪੀੜ੍ਹੀ ਜਿਹੜੀ ਸੀ ਹੈ ਹੀ ਬੱਚੇ ਦੋ ਦੋ ਤਿੰਨ ਤਿੰਨ ਸੀ, ਉਹ ਅਗਲੀ ਪੀੜ੍ਹੀ ਵਾ ਹੁਣ ਤੁਹਾਨੂੰ ਪਤਾ ਵੀ ਇੱਕ ਹੈ ਵੱਧ ਹੱਦ ਦੋ ਹੈ। ਜਿਹੜੀ ਵੱਡੀ ਪੀੜ੍ਹੀ ਉਹਨੂੰ ਪਤਾ ਤਿੰਨ ਤਿੰਨ ਭਰਾ, ਚਾਰ ਚਾਰ ਭਰਾ। ਅੱਛਾ ਉਦੋਂ ਪੈਸਾ ਵੀ ਇੰਨਾ ਨਹੀਂ ਸੀ ਹੈਗਾ, ਸਾਧਨ ਵੀ ਇੰਨੇ ਨਹੀਂ ਸੀ ਹੈਗੇ। ਕਿੱਦਾਂ ਵਿਚਾਰੀਆਂ ਨੇ ਕੰਮ ਕੀਤੇ, ਕਿੱਦਾਂ ਮਿਹਨਤਾਂ ਕੀਤੀਆਂ, ਕਿੱਦਾਂ ਪਾਲਿਆ। ਅੱਛਾ ਚਾਰ ਪੰਜ ਬੱਚਿਆਂ ਨੂੰ ਇਕੱਲੀ ਮਾਂ-ਬਾਪ ਪਾਲ ਗਏ। ਤੇ ਜਦੋਂ ਮਾਂ-ਬਾਪ ਬਜ਼ੁਰਗ ਹੋਏ ਉਦੋਂ ਬੱਚਿਆਂ ਕੋਲ ਘਰ ਰੱਖਣ ਨੂੰ, ਬੋਲੋ ਜੀ, ਕਈ ਤਾਂ ਬਹੁਤ ਅੱਗੇ ਵੱਧ ਜਾਂਦੇ, ਕਈ ਵੰਡ ਲੈਂਦੇ, ਕਹਿੰਦੇ ਬਾਪੂ ਨੂੰ ਤੂੰ ਰੱਖ ਲੈ, ਮਾਤਾ ਨੂੰ ਮੈਂ ਰੱਖ ਲੈਣਾ। ਉਹ ਬਜ਼ੁਰਗ ਵੀ ਵੰਡ ਲੈਂਦੇ ਆ। ਫਿਰ ਅੱਗੇ ਕਈ ਇਦਾਂ ਵੀ ਕਹਿੰਦੇ ਆ, ਅਸੀਂ ਮਾਂ ਬਾਪ ਨੂੰ ਖੁੱਲ੍ਹਾ ਛੱਡਿਆ, ਜਿਹਦੇ ਵੱਲ ਮਰਜ਼ੀ ਰਵੇ, ਉਹ ਇਦਾਂ ਕਹਿੰਦੇ ਆ। ਇੱਕ ਸ਼ਬਦ ਮੈਂ ਵਰਤਣ ਲੱਗਾ ਜੀ, ਧਿਆਨ ਨਾਲ ਸੁਣਿਓ। ਕਈ ਵਾਰੀ ਨਾ ਸ਼ਬਦ ਬਹੁਤ ਛੋਟੇ ਹੁੰਦੇ ਪਰ ਇਹਦੇ ਅਰਥ ਬੜੇ ਵੱਡੇ ਹੁੰਦੇ ਨੇ। ਕਈ ਵਾਰੀ ਤੁਹਾਨੂੰ ਕੋਈ ਪੁੱਛਦਾ ਨਾ, ਮਾਂ ਬਾਪ ਤੁਹਾਡੇ ਨਾਲ ਰਹਿੰਦੇ ਆ, ਉਦੋਂ ਸ਼ਬਦ ਇਹ ਨਹੀਂ ਬੋਲਣਾ ਕਿ ਮਾਂ-ਬਾਪ ਸਾਡੇ ਨਾਲ ਨਹੀਂ। ਉਦੋਂ ਕਹਿਣਾ ਵਾ, ਮੈਂ ਜੇ ਇੰਨਾ ਵੱਡਾ ਨਹੀਂ ਹੋਇਆ ਕਿ ਮਾਂ-ਬਾਪ ਮੇਰੇ ਨਾਲ ਰਹਿਣ, ਮੈਂ ਮਾਂ-ਬਾਪ ਨਾਲ ਰਹਿਣਾ। ਪਰ ਗੱਲ ਇਹ ਹੁੰਦੀ ਨਾ, ਅਗਲੇ ਨੂੰ ਇਹ ਹੁੰਦਾ ਵੀ ਘਰ ਦੀਆਂ ਕਿਸ਼ਤਾਂ ਤੇ ਮੈਂ ਦੇਣ ਡਿਆ, ਮਾਂ-ਬਾਪ ਦਾ ਨਾਂ ਕਿੱਦਾਂ ਲੈ ਦਾਂ। ਉਹ ਵੀ ਸੱਚਾ, ਉਹ ਕਹਿੰਦਾ ਵੀ ਘਰ ਤੇ ਮੈਂ ਬਣਾਇਆ, ਪਰ ਇਹ ਭੁੱਲ ਗਿਆ ਵੀ ਮਾਂ ਨੇ ਤਾਂ ਜਵੈਣ ਚਿੱਥ ਚਿੱਥ ਕੇ ਮੂੰਹ 'ਚ ਮੈਨੂੰ ਪਾਲਿਆ। ਉਹ ਤੇ ਗਿੱਲਿਆਂ ਥਾਵਾਂ ਤੇ ਪੈਂਦੀ ਰਹੀ ਆ, ਸੁੱਕਿਆਂ ਥਾਵਾਂ ਤੇ ਆਪ ਮੈਨੂੰ ਪਾਉਂਦੀ ਰਹੀ ਹੈ, ਤੇ ਆਪ ਗਿੱਲਿਆਂ ਥਾਵਾਂ ਤੇ ਪੈ ਪੈ ਕੇ ਮੈਨੂੰ ਕਿੱਦਾਂ ਉਹਨੇ ਪਾਲਿਆ ਤੇ ਕਿੱਦਾਂ ਵੱਡਾ ਕੀਤਾ। ਤੇ ਇੱਕ ਮੈਂ ਬੇਨਤੀ ਕਰਾਂ, ਧਿਆਨ ਨਾਲ ਸੁਣਿਓ, ਜਿਹੜੀਆਂ ਮਾਵਾਂ ਸ਼ਬਦ ਬੋਲਦੀਆਂ ਹੁੰਦੀਆਂ ਸੀ ਨਾ, ਕਿਤੇ ਬੱਚੇ ਨੇ ਆਖੇ ਲੱਗਣਾ, ਤੇਰਾ ਤੇ ਗੰਦ ਅਜੇ ਮੇਰੇ ਨਹੁੰਆਂ 'ਚ ਫਸਿਆ ਵਾ। ਇਹ ਮਾਵਾਂ ਸ਼ਬਦ ਬੋਲਦੀਆਂ ਹੁੰਦੀਆਂ ਸੀ, ਤੇਰਾ ਗੰਦ ਤਾਂ ਅਜੇ ਮੇਰੇ, ਬੋਲੋ ਜੀ। ਇਹ ਅਗਲੀ ਪੀੜ੍ਹੀ ਨਹੀਂ ਇਹ ਗੱਲ ਬੋਲ ਸਕਦੀ, ਕਿਉਂਕਿ ਡਾਈਪਰ ਹੈਗਾ ਇੱਥੇ, ਗੰਦ ਤੱਕ ਤੇ ਨੌਬਤ ਆਉਂਦੀ ਨਹੀਂ। ਉਹ ਪੁਰਾਣੀਆਂ ਮਾਵਾਂ ਸੀ ਵਿਚਾਰੀਆਂ, ਪੋਤੜੇ ਬਦਲਦੀਆਂ ਸੀ, ਉਦੋਂ ਤੇ ਗੰਦ ਵਾਕਿਆ ਸੀ। ਕਈ ਵਾਰੀ ਮਤਲਬ ਸਰਦੀਆਂ ਵਿੱਚ ਜਿਹੜੇ ਪੋਤੜੇ ਲਬੇੜ ਲਬੇੜ ਬੱਚੇ ਸੁੱਟੀ ਜਾਣੇ, ਦੋ ਦੋ ਤਿੰਨ ਤਿੰਨ ਬੱਚੇ ਹੋਣੇ। ਅੱਜ ਇੱਕ ਬੱਚਾ, ਆਖਰ ਦਾਦੀਆਂ ਕਹਿ ਹੀ ਦਿੰਦੀਆਂ, ਕਹਿੰਦੀਆਂ ਤੁਸੀਂ ਧੰਨ ਜੇ, ਅਸੀਂ ਛੇ ਛੇ ਬੱਚੇ ਪਾਲੇ ਆ, ਖੇਤਾਂ 'ਚ ਕੰਮ ਵੀ ਕਰਾਇਆ, ਘਰ ਮੱਝਾਂ ਨੂੰ ਪੱਠੇ ਵੀ ਪਾਏ ਆ, ਘਰਾਂ 'ਚ ਪੋਚੇ ਵੀ ਫੇਰੇ ਆ, ਘਰਾਂ 'ਚ ਫਰਸ਼ਾਂ ਪਈਆਂ, ਪੱਥਰ ਲੱਗੇ ਨੇ। ਇੱਕ ਬੱਚਾ ਸਾਂਭਣ ਲੱਗਿਆਂ ਵੀ ਚੀਕ ਚਿਹਾੜਾ ਪਾਇਆ ਜਾਂਦਾ ਹੈ। ਅੱਛਾ, ਅੱਜ ਬੱਚਿਆਂ ਨੂੰ ਚੁੱਪ ਕਰਾਉਣ ਲਈ ਸਾਧਨ ਵੀ ਕਿੰਨੇ ਆ ਗਏ, ਮੋਬਾਈਲ ਫੜਾ ਦਿਓ, ਟੀਵੀ ਲਾ ਦਿਓ, ਲੈਪਟਾਪ ਦੇ ਦਿਓ। ਤੇ ਪੁਰਾਣੇ ਸਮੇਂ ਬੱਚੇ ਨੂੰ ਚੁੱਪ ਕਰਾਉਣ ਦਾ ਕੀ ਸਾਧਨ ਸੀ? ਵੱਡੀ ਗੱਲ ਟੋਕਰੀ ਬੰਨ੍ਹ ਦੇਣੀ ਥੱਲੇ ਤੂਤ ਦੇ, ਰੱਸੀਆਂ ਬੰਨ੍ਹ ਦੇਣੀਆਂ ਤੇ ਵਿੱਚ ਨਿਆਣੇ ਨੂੰ, ਬੋਲੋ। ਆ ਸਾਰੀ ਪੀੜ੍ਹੀ ਉਹ ਬੈਠੀ ਹੈ ਜੀ, ਕਿੱਦਾਂ ਪਾਲਿਆ ਮਾਂ-ਬਾਪ ਨੇ। ਤੇ ਅਗਲੀ ਪੀੜ੍ਹੀ ਜਿਨ੍ਹਾਂ ਪਰਿਵਾਰਾਂ ਸਮਾਜ ਵਿੱਚ ਰਹਿਣਾ ਸਿੱਖ ਲਿਆ, ਮਾਫ ਕਰਨਾ ਮੈਂ ਪਹਿਲਾਂ ਮਾਫੀ ਮੰਗ ਲਵਾਂ, ਅਮੀਰੀ ਤੁਹਾਡਾ ਵੱਡਾ ਘਰ ਨਹੀਂ, ਅਮੀਰੀ ਘਰ 'ਚ ਲੱਗਾ ਮਹਿੰਗਾ ਮਾਰਬਲ ਨਹੀਂ, ਅਮੀਰੀ ਹੈ ਤੁਸੀਂ ਸਮਾਜ ਵਿੱਚ ਰਹਿੰਦੇ ਕਿੱਦਾਂ ਹੋ। ਇਹ ਗੁਰਮਤਿ ਦਾ ਸਾਂਝਾ ਉਪਦੇਸ਼ ਹੈ ਸਾਰਿਆਂ ਵਾਸਤੇ। ਜਿੱਦਣ ਤੁਸੀਂ ਸਮਾਜ ਵਿੱਚ ਚੰਗਾ ਸੋਚਣਾ, ਚੰਗਾ ਬੋਲਣਾ, ਚੰਗਾ ਕਰਨਾ ਸ਼ੁਰੂ ਕਰਤਾ ਨਾ, ਤੁਹਾਨੂੰ ਤੁਹਾਡੇ ਅੰਦਰੋਂ ਹੀ ਸੁੱਖ ਦਾ ਬੁੱਲਾ ਆਉਣ ਲੱਗ ਪੈਣਾ, ਸੁੱਖ ਦੀ ਹਵਾ ਆਉਣ ਲੱਗ ਪੈਣੀ ਹੈ।